ਕਰਕੇ ਨਾ ਗਾਹਕ ਹੋ ਜਾਂਦਾ ਨਾ ਇਕੱਠਾ।
ਇਹ ਦੇਖੋ, ਆ ਆਕਸੀ ਦਾ ਮਾਲ ਹੈ D10।
ਹਾਂਜੀ।
ਚਾਰਕੋਲ ਕਿੰਨੇ ਦਾ ਪੈਣਾ? 90 ਰੁਪਏ ਦਾ।
ਓਕੇ, ਉਹ ਕਿੰਨੇ ਦਾ ਹੋਊ ਇਹ?
50 plus MRP।
Okay.
MRP ਤੋਂ 50 ਪਲੱਸ ਲੈਸ ਮਿਲੇਗੀ ਤੁਹਾਨੂੰ।
ਠੀਕ।
ਇਹ ਪਾਊਡਰ ਪਿਆ ਸਾਰਾ, 100 ਰੁਪਏ MRP, 15 ਰੁਪਏ ਪਾਊਡਰ।
100 ਰੁਪਏ?
ਹਾਂ, 100 ਰੁਪਏ MRP, 15 ਰੁਪਏ ਦਾ ਪਾਊਡਰ।
ਉਹ ਵੀ ਆਪਣੇ ਸਮਾਨ ਪਿਆ ਸਾਰਾ?
ਸਾਰਾ ਅੰਦਰ ਢੇਰ ਲੱਗਾ ਪਿਆ।
ਆਹ ਦੇਖ ਲਓ।
ਨਿਗਾਹ ਪਾ ਦਿਓ ਇੱਕ ਵਾਰੀ।
ਉਹਨਾਂ ਫੇਰਾ ਪਵਾ ਦੇ, ਇੱਧਰ ਵੀ ਪਿਆ ਸਮਾਨ। ਉਹ ਦੇਖੋ ਸਾਹਮਣੇ ਪੇਟੀਆਂ ਪਈਆਂ, ਆਹ ਦੇਖ ਲਓ ਅੰਦਰ ਵੀ ਪੇਟੀਆਂ ਦੀ ਪੇਟੀ ਜਿਹੜੀ ਪਈ ਆ, ਤਾਂ ਕਰਕੇ ਰੇਟ ਘੱਟ ਮਿਲਦਾ। ਐ ਨਹੀਂ ਹੈਗਾ ਵੀ ਚੀਜ਼ ਮਾੜੀ ਆ ਜਾਂ ਕੰਪਨੀ ਦੀ ਨਹੀਂ। ਹੁਣ ਤੁਹਾਨੂੰ ਆਪ ਹੀ ਦਿਖਾਤਾ ਸਾਰਾ। ਆਹ ਦੇਖ ਲਓ, ਪੇਟੀਆਂ ਪੇਟੀਆਂ ਪਈਆਂ ਨੇ।
ਅਲੱਗ ਅਲੱਗ, ਹਾਂ, ਅਲੱਗ ਅਲੱਗ ਆਈਟਮ ਲੱਗੀ ਸਾਰੀ। ਇਹ ਨਿੱਪਲ ਆ ਨਾ, 50 ਰੁਪਏ ਦਾ ਡੱਬਾ ਆ ਪੂਰਾ। ਬੋਟਲ ਆ ਗਈ।
ਆਹ ਬੋਤਲ ਆ ਗਈ।
50 ਰੁਪਏ ਦੀ ਤੁਸੀਂ ਮੈਡੀਕਲ ਤੋਂ ਲੈਂਦੇ ਹੋ, 16 ਰੁਪਏ ਦੀ ਪੈਣੀ ਹੈ।
ਬੋਨੀ ਦੀ ਬੋਤਲ। ਓਕੇ ਵੀਰੇ।
ਸਿਰਫ 16 ਰੁਪਏ ਦੀ ਬੋਟਲ।
ਬਾਈ।
ਇਹ ਦੇਖ ਲਓ, ਟਾਇਲਟ ਵਗੈਰਾ ਸਾਫ਼ ਕਰਨ ਨੂੰ 100 ਰੁਪਏ ਦਾ ਤੁਸੀਂ ਬਾਜ਼ਾਰੋਂ ਲੈਂਦੇ ਹੋ, 100 ਰੁਪਏ ਦਾ ਸੈੱਟ ਦਊਂਗਾ ਤੁਹਾਨੂੰ। ਹੁਣ ਇਹ ਦੇਖੋ, ਪਰਫਿਊਮ ਹੈਗਾ W2।
ਹਾਂਜੀ ਵੀਰੇ।
ਇਹਦੀ MRP ਦੇਖੋ, 270 ਰੁਪਏ MRP ਹੈ।
ਹਾਂਜੀ ਵੀਰੇ।
ਸਿਰਫ 70 ਰੁਪਏ ਦਾ ਪੈਣਾ।
ਸਿਰਫ?
270 MRP, 70 ਰੁਪਏ।
70 ਦਾ।
ਠੀਕ ਹੈ ਜੀ, ਇਹ ਜੈਲ ਹੈ, 150 ਰੁਪਏ MRP, 50 ਰੁਪਏ ਦੀ ਜੈਲ।
ਓਕੇ ਵੀਰੇ।
ਠੀਕ ਹੈ ਜੀ, ਆ ਕੈਰਾਟਿਨ ਸਪਾ ਹੈ।
ਹਾਂਜੀ।
90 ਰੁਪਏ ਦੀ।
ਓਕੇ ਵੀਰੇ।
ਕਿੰਨੇ ਦੀ ਪੈਣੀ? 90 ਰੁਪਏ ਦੀ।
ਓਕੇ।
ਕੈਰਾਟਿਨ ਸਪਾ, ਐਂਜੋ ਸਪਾ, 90 90 ਰੁਪਏ। ਬਲੀਚਾਂ ਬਲੂਚਾਂ ਸਾਰੀਆਂ। ਠੀਕ ਹੈ ਜੀ, 18 18 ਰੁਪਏ ਬਲੀਚ ਹੈ।
ਕੰਪਨੀ ਦੇ ਹੋਣਗੇ ਨਾਲੇ।
ਹਾਂ, 18 ਰੁਪਏ ਦੀ ਬਲੀਚ। ਸਪਾ ਤੁਹਾਨੂੰ ਦੇ ਦਾਂਗੇ 40 ਰੁਪਏ ਦੀ ਸਪਾ।
ਸਿਰਫ?
ਸਿਰਫ 40 ਰੁਪਏ ਦਾ ਡੱਬਾ।
ਬੱਲੇ ਬਾਈ।
ਹਨੀ ਵੈਕਸ 40 ਰੁਪਏ। ਧਿਆਨ ਰੱਖਿਓ, ਮਾਰਕੀਟ 'ਚ ਨਹੀਂ ਮਿਲਦੀ ਇੰਨੇ ਦੀ।
ਨਾਲੇ ਟੌਪ ਦੀ ਆ।
ਨਾਲੇ ਟੌਪ ਦੀ, ਨਾਲੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫੀਲਡਗੰਜ ਖੜੇ ਆ, ਸਾਗਰ ਕੋਲ ਆਇਆ ਨਵਾਂ ਹੋਰ ਕਾਸਮੈਟਿਕ ਦਾ ਸਮਾਨ। ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਕੰਪਨੀ ਦਾ ਸਮਾਨ ਉਹ ਸਿੰਗਲ ਪੀਸ ਵੀ ਮਿਲ ਜੂ ਜੇ ਕਿਸੇ ਨੇ ਲੈਣਾ ਹੋਇਆ। ਕੰਪਨੀ ਦਾ ਸਮਾਨ ਆ, ਪੂਰੀ ਗਾਰੰਟੀ ਵਿੱਚ ਹੋਊਗਾ। ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਵੀਡੀਓ ਨੂੰ ਬਣੇ ਰਹੋ, ਤੁਹਾਡੇ ਬਹੁਤ ਹੀ ਕੰਮ ਦੀ ਵੀਡੀਓ ਆ। ਹਾਂਜੀ।
ਇਹ ਵੇਖੋ, ਇਹ ਸਾਰੀ ਸਪਾ ਲੱਗੀ ਹੈ।
ਹਾਂਜੀ ਵੀਰੇ।
ਸਪਾ ਤੁਹਾਨੂੰ ਦੇ ਦਾਂਗੇ 40 ਰੁਪਏ ਦੀ ਸਪਾ।
ਸਿਰਫ?
ਸਿਰਫ 40 ਰੁਪਏ ਦਾ ਡੱਬਾ।
ਬੱਲੇ ਬਾਈ।
ਹਨੀ ਵੈਕਸ 40 ਰੁਪਏ। ਧਿਆਨ ਰੱਖਿਓ, ਮਾਰਕੀਟ 'ਚ ਨਹੀਂ ਮਿਲਦੀ ਇੰਨੇ ਦੀ।
ਨਾਲੇ ਟੌਪ ਦੀ ਆ।
ਨਾਲੇ ਟੌਪ ਦੀ, ਨਾਲੇ ਦੇ ਲੋ, ਹਨੀ ਕੇਅਰ ਦਾ ਮਾਲ ਹੋਏਗਾ, 40 ਰੁਪਏ ਹਨੀ ਵੈਕਸ।
ਓਕੇ।
ਇਹਦੇ ਵਿੱਚ ਫਲੇਵਰ ਲੈਣਾ 50 ਰੁਪਏ।
ਓਕੇ ਬਾਈ।
ਉਸ ਹਲੋ, ਆ ਕੈਰਾਟਿਨ ਸਪਾ ਹੈ।
ਹਾਂਜੀ।
90 ਰੁਪਏ ਦੀ।
ਓਕੇ ਵੀਰੇ।
ਕਿੰਨੇ ਦੀ ਪੈਣੀ? 90 ਰੁਪਏ ਦੀ।
ਓਕੇ।
ਕੈਰਾਟਿਨ ਸਪਾ, ਐਂਜੋ ਸਪਾ, 90 90 ਰੁਪਏ।
ਓਕੇ ਵੀਰੇ, ਰੇਟ ਬਾਈ ਦਾ ਆਪੇ ਹੀ ਹੁੰਦੇ ਆ।
ਆਹ ਦੇਖੋ, ਢੇਰ ਲੱਗਾ ਪਿਆ। ਤੁਹਾਨੂੰ 10 ਗੱਤੇ ਚਾਹੀਦੇ, 20 ਚਾਹੀਦੇ, ਮਿਲ ਜਾਣਗੇ।
ਠੀਕ ਆ ਵੀਰੇ।
ਠੀਕ ਹੈ ਜੀ, ਆ ਸਾਰੀ ਫੇਸ਼ੀਅਲ ਕਿੱਟ ਲੱਗੀ ਹੈ, ਇਹ ਫੇਸ ਵਾਸ਼ ਲੱਗਾ ਹੈ, ਇਹ ਵੀ ਫੇਸ਼ੀਅਲ, ਉਹ ਸਾਰਾ ਸ਼ਗਨਾਂ ਦਾ ਮਾਲ ਪਿਆ।
ਓਕੇ।
ਠੀਕ ਹੈ ਜੀ।
ਡਿਸਕਾਊਂਟ 50% ਹੁੰਦਾ ਹੀ ਹੁੰਦਾ।
50% ਡਿਸਕਾਊਂਟ। ਆ 2 ਰੁਪਏ ਦਾ ਸੰਦੂਰ ਹੈ ਜੀ। ਠੀਕ ਹੈ, ਜਿੰਨੇ ਦਾ ਮਰਜ਼ੀ ਸੇਲ ਕਰੋ।
ਸਾਰੇ ਸਮਾਨ ਤੇ ਉਹ 50%।
ਇਹ ਮਹਿੰਦੀ ਹੈ।
ਹਾਂ।
ਮਹਿੰਦੀ ਤੁਹਾਨੂੰ ਕਿੰਨੇ ਦੀ ਪੈਣੀ? 34 ਰੁਪਏ ਦਾ ਡੱਬਾ।
ਓਕੇ, ਹੋਰ ਆਹ ਦੇਖ ਲਓ, ਇੱਧਰ ਪਿਆ ਬਾਈ ਦਾ ਸਮਾਨ।
ਢੇਰ ਲੱਗਾ ਪਿਆ, ਢੇਰ ਲੱਗਾ ਪਿਆ। ਇਹ ਦੇਖੋ, ਅਸੀਂ ਸਜਾ ਸਜਾ ਕੇ ਕੁਛ ਨਹੀਂ ਰੱਖਿਆ ਸਾਡਾ।
ਤਾਂ ਹੀ ਬਾਈ ਨੂੰ ਬਾਈ ਕਹਿੰਦਾ ਰੇਟ ਤਾਂ ਹੀ ਇਕੱਠਾ ਚੱਕਦਾ ਬਾਈ ਮਾਰਜਨ।
ਸਾਡਾ ਇੱਕੋ ਹੀ ਏਮ ਹੈ, ਮਾਲ ਖਤਮ ਕਰਨਾ। ਹੁਣ ਇਹ ਦੇਖੋ, ਪਰਫਿਊਮ ਹੈਗਾ W2, ਇਹਦੀ MRP ਦੇਖੋ, 270 ਰੁਪਏ MRP ਹੈ, ਸਿਰਫ 70 ਰੁਪਏ ਦਾ ਪੈਣਾ।
ਠੀਕ। ਹਾਂਜੀ ਵੀਰੇ। ਹਾਂਜੀ ਵੀਰੇ। ਸਿਰਫ
270 MRP, 70 ਰੁਪਏ।
70 ਦਾ, ਬੱਲੇ ਬਾਈ।
ਠੀਕ ਹੈ ਜੀ। ਇਹ ਦੇਖੋ, ਐਦਾਂ ਵੱਡੀ ਵੈਕਸ ਵੀ ਆਂਦੀ ਹੈ, ਸਿਰਫ 100 ਰੁਪਏ ਦੀ ਵੈਕਸ ਹੈ, ਸਿਰਫ 100 ਰੁਪਏ ਦੀ ਵੈਕਸ।
ਓਕੇ ਵੀਰੇ। ਜੀ ਜਨਾਬ। ਬੈਕਸ
ਆਹ ਦੇਖੋ,
ਆ ਦੂਸਰੇ ਪਾਸੇ ਦਿਖਾਉਣਾ, ਉੱਧਰ ਵੀ ਲੱਗਿਆ ਹੋਇਆ।
ਆ ਬਲੀਚਾਂ ਬਲੂਚਾਂ ਸਾਰੀਆਂ। ਠੀਕ ਹੈ ਜੀ, 18 18 ਰੁਪਏ ਬਲੀਚ ਹੈ। ਆਹ ਦੇਖੋ, ਹਾਂ, 18 ਰੁਪਏ ਦੀ ਬਲੀਚ।
ਕੰਪਨੀ ਦੀਆਂ ਹੋਣਗੀਆਂ ਨਾਲੇ।
ਠੀਕ ਹੈ ਜੀ। ਇਹ ਜੈਲ ਹੈ, 150 ਰੁਪਏ MRP, 50 ਰੁਪਏ ਦੀ ਜੈਲ।
ਓਕੇ ਵੀਰੇ।
ਠੀਕ ਹੈ ਜੀ। ਇਹ ਆਕਸੀ ਦਾ ਮਾਲ ਹੈ। ਮਾਲ ਇੰਨਾ ਕੁ ਆਇਆ ਹੋਇਆ, ਸਾਨੂੰ ਪਤਾ ਹੀ ਨਹੀਂ ਕਿਹੜੀ ਚੀਜ਼ ਕਿੱਥੇ ਪਈ ਹੈ।
ਅੱਛਾ ਜੀ, ਆਪ ਹੀ ਬੌਂਦਲੇ ਪਏ ਆ ਗਾਹਕ ਕਰਕੇ ਨਾ, ਗਾਹਕ ਹੋ ਜਾਂਦਾ ਨਾ ਇਕੱਠਾ ਇੱਕਦਮ।
ਇਹ ਦੇਖੋ, ਆ ਆਕਸੀ ਦਾ ਮਾਲ ਹੈ D10, ਚਾਰ ਕੋਲ ਕਿੰਨੇ ਦਾ ਪੈਣਾ?
ਹਾਂਜੀ।
90 ਰੁਪਏ ਦਾ।
ਓਕੇ, ਉਹ ਕਿੰਨੇ ਦਾ ਹੋਊ ਇਹ?
50 ਪਲੱਸ MRP, MRP ਤੋਂ 50 ਪਲੱਸ ਲੈਸ ਮਿਲੇਗੀ ਤੁਹਾਨੂੰ।
okay. ਠੀਕ ਹੈ ਜੀ।
ਠੀਕ ਹੈ ਜੀ। ਆ ਨੇਲ ਪੇਂਟਾਂ ਆ ਗਈਆਂ, 10-10 ਰੁਪਏ ਨੇਲ ਪੇਂਟ, ਢੇਰ ਲਾ ਦਾਂਗੇ।
ਹਾਂ ਹਾਂ ਹਾਂ।
ਤੁਸੀਂ 10 ਰੁਪਏ ਲੈ ਕੇ 100 ਰੁਪਏ ਸੇਲ ਕਰ ਦਿਓ, ਜਿਹੜਾ ਮਰਜ਼ੀ।
ਉਹ ਜਿਹੜਾ ਮਰਜ਼ੀ ਕਲਰ ਲਓ। ਉਧਰ ਵੀ ਆਪਣੇ ਸਮਾਨ ਪਿਆ ਸਾਰਾ।
ਸਾਰਾ ਅੰਦਰ ਢੇਰ ਲੱਗਾ ਪਿਆ, ਨਿਗਾਹ ਪਾ ਦਿਓ ਇੱਕ ਵਾਰੀ,
ਆਹ ਦੇਖ ਲਓ ਮੜਾ ਤੁਹਾਨੂੰ ਉਹਨਾਂ ਫੇਰਾ ਪਵਾ ਦੇ, ਇੱਧਰ ਵੀ ਪਿਆ ਸਮਾਨ। ਉਹ ਦੇਖੋ ਸਾਹਮਣੇ ਪੇਟੀਆਂ ਪਈਆਂ, ਆਹ ਦੇਖ ਲਓ ਅੰਦਰ ਵੀ ਪੇਟੀਆਂ ਦੀ ਪੇਟੀ ਜਿਹੜੀ ਪਈ ਆ, ਤਾਂ ਕਰਕੇ ਰੇਟ ਘੱਟ ਮਿਲਦਾ।
ਨਿਗਾਹ ਪਾ।
ਐ ਨਹੀਂ ਹੈਗਾ ਵੀ ਚੀਜ਼ ਮਾੜੀ ਆ ਜਾਂ ਕੰਪਨੀ ਦੀ ਨਹੀਂ। ਹੁਣ ਤੁਹਾਨੂੰ ਆਪ ਹੀ ਦਿਖਾਤਾ ਸਾਰਾ। ਆਹ ਦੇਖ ਲਓ ਪੇਟੀਆਂ ਪੇਟੀਆਂ ਪਈਆਂ ਨੇ।
ਇਹ ਦੇਖੋ, ਇਹ ਸਾਰੀ ਨੇਹਾ ਮਹਿੰਦੀ ਪਈ ਹੈ, ਇੱਧਰ ਮਾਲ ਲੱਗਾ ਪਿਆ। ਠੀਕ ਹੈ ਜੀ। ਇਹ ਪਾਊਡਰ ਪਿਆ ਸਾਰਾ, 100 ਰੁਪਏ MRP, 15 ਰੁਪਏ ਪਾਊਡਰ ਸਿਰਫ।
100 ਰੁਪਏ।
ਹਾਂ, 100 ਰੁਪਏ MRP, 15 ਰੁਪਏ ਦਾ ਪਾਊਡਰ।
ਉਹ ਬੱਲੇ ਬਾਈ।
ਇਹ ਦੇਖ ਲਓ, ਟਾਇਲਟ ਵਗੈਰਾ ਸਾਫ਼ ਕਰਨ ਨੂੰ 100 ਰੁਪਏ ਦਾ ਤੁਸੀਂ ਬਾਜ਼ਾਰੋਂ ਲੈਂਦੇ ਹੋ, 100 ਰੁਪਏ ਦਾ ਸੈੱਟ ਦਊਂਗਾ ਤੁਹਾਨੂੰ।
ਹਾਂਜੀ।
ਇਹ ਮਹਿੰਦੀ ਲੱਗੀ ਹੈ, ਫਲਾਰਾ HR ਲੱਗਾ। ਠੀਕ ਹੈ ਜੀ।
ਉੱਪਰ ਹਨਾ
ਹਾਂ, ਇਹ ਚਾਰ ਫਲੋਰ ਹੈ, ਐਦਾਂ ਹੀ ਆ ਸਾਰੀ, ਅਲੱਗ-ਅਲੱਗ, ਹਾਂ, ਅਲੱਗ-ਅਲੱਗ ਆਈਟਮ ਲੱਗੀ ਸਾਰੀ।
ਸਾਰਾ ਹੀ ਲੋਡ ਆ
ਇਹ ਨਿੱਪਲ ਹੈ ਨਾ, 50 ਰੁਪਏ ਦਾ ਡੱਬਾ ਆ ਪੂਰਾ।
ਉਹ।
ਤੁਸੀਂ 15 5 75 ਰੁਪਏ ਦਾ ਡੱਬਾ ਲੈਣੇ ਬਾਜ਼ਾਰੋਂ, ਸਿਰਫ 50 ਰੁਪਏ ਦਾ ਪੂਰਾ।
ਹਾਂ, ਇਹ 50 ਰੁਪਏ ਦਾ ਪੂਰਾ।
ਇਹ ਦੇਖ, ਚੈੱਕ ਕਰੋ, ਇਹਦੇ ਵਿੱਚ 15 ਪੀਸ ਨੇ, ਬੋਨੀ ਦਾ ਮਾਲ ਹੈ।
ਹਾਂਜੀ ਹਾਂਜੀ।
75 ਰੁਪਏ ਦਾ ਬਾਜ਼ਾਰੋਂ ਲੈਣੇ ਹੋ, 50 ਰੁਪਏ ਦਊਂਗਾ।
ਪੂਰੀ ਕੰਪਨੀ ਦੀ ਕੰਪਨੀ ਆ ਬੋਨੀ ਨਾਲੇ।
ਹਾਂ ਬਿਲਕੁਲ। ਉਸ ਤੋਂ ਬਾਅਦ ਇਹ ਚੈੱਕ ਕਰੋ, ਇਹ ਨਿੱਪਲ ਆ ਗਈ, ਬੋਟਲ ਆ ਗਈ।
ਆਹ ਬੋਤਲ ਆ ਗਈ ਇਹ।
50 ਰੁਪਏ ਦੀ ਤੁਸੀਂ ਮੈਡੀਕਲ ਤੋਂ ਲੈਣੇ ਹੋ, 16 ਰੁਪਏ ਦੀ ਪੈਣੀ ਹੈ, ਸਿਰਫ 16 ਰੁਪਏ ਦੀ ਬੋਟਲ।
ਬੋਨੀ ਦੀ ਬੋਤਲ ਆ। ਓਕੇ ਵੀਰੇ।